ਤੁਹਾਨੂੰ ਸਾਰਾ ਕੁਝ ਹੀ ਪਤਾ। ਇੱਕ ਸਿੰਗਲ ਵੀ ਬੰਦਾ ਮੈਨੂੰ ਸ਼ਹਿਰ ਦੇ ਵਿੱਚ ਆ ਕੇ ਇਹ ਨਹੀਂ ਕਹਿ ਸਕਦਾ ਵੀ ਭਾਈ ਸਾਹਿਬ, ਤੁਸੀਂ ਮੇਰੇ ਕੋਲੋਂ ਕੰਮ ਕਰਾਉਣ ਦੇ ਬਦਲੇ ਪੈਸੇ ਮੰਗੇ ਜਾਂ ਲਏ, ਜਾਂ ਮੇਰੀ ਕੋਈ ਕੰਪਲੇਂਟ ਆ।
ਮੰਨਦੇ ਹੋ ਭ੍ਰਿਸ਼ਟਾਚਾਰ ਇੰਪਰੂਵਮੈਂਟ ਪਹਿਲਾਂ ਨਾਮ, ਤੁਸੀਂ ਪਹਿਲਾਂ ਗੱਲ ਕੀਤੀ ਸਟਾਰਟਿੰਗ ਤੇ, ਘਟਿਆ, ਮੈਂ ਨਹੀਂ ਕਹੂੰਗਾ ਬੰਦ ਹੋਇਆ, ਘਟਿਆ ਹੈ।
ਮੇਰੇ ਵੱਲੋਂ ਕੋਸ਼ਿਸ਼ ਜਾਰੀ ਆ ਤੇ ਜਾਰੀ ਰਹੇਗੀ। ਜਿਹੜਾ ਮੇਰੇ ਧਿਆਨ 'ਚ ਲਿਆਂਦਾ, ਮੈਂ ਕਈਆਂ ਦੇ ਪੈਸੇ ਵੀ ਵਾਪਸ ਕਰਾਏ ਆ। ਪ੍ਰਾਪਰਟੀ ਇੱਥੇ ਡੀਲਰ ਟਾਈਪ ਬੰਦੇ ਫਿਰਦੇ ਹੁੰਦੇ ਸੀਗੇ, ਉਹਨਾਂ ਤੋਂ ਪੈਸੇ ਵੀ ਵਾਪਸ ਕਰਾਏ ਆ ਵੀ ਪੈਸੇ ਮੋੜ ਕੇ ਆ, ਉਹਦੇ ਘਰੇ ਜਾ ਕੇ ਤੇ ਮੈਨੂੰ ਫੋਨ ਕਰਾ ਦੇ। ਤੇ ਕਈਆਂ ਦੇ ਮੈਂ FIR ਕਰਾਈ ਵੀ ਆ ਤੇ ਦੋ ਅੱਜ ਵਿਚਾਰਾਧੀਨ, ਅੱਜ ਸਾਡੇ ਹੋ ਸਕਦਾ ਕੱਲ੍ਹ ਅਸੀਂ FIR ਵੀ ਕਰਾਈ ਹੈ, ਦੋ 15 ਦਿਨ ਪਹਿਲਾਂ ਕਰਾਈ।
ਆਪਣੇ ਸਰ ਜੀ, ਤਾਜਪੁਰ ਰੋਡ ਤੇ ਆਪਣੇ ਟਰੱਸਟ ਦੀ ਜਗ੍ਹਾ ਹੈਗੀ ਹੈ, ਉੱਥੇ ਪਹਿਲੇ ਝੁੱਗੀਆਂ ਸੀਗੀਆਂ, ਉਹ ਤਾਂ ਹਟਾ ਦਿੱਤੀਆਂ ਗਈਆਂ। ਹੁਣ ਆਪਣੇ ਰੇਤਾ ਵਾਲਿਆਂ ਨੇ ਜਿਹੜੇ ਰੋੜੀ ਵਗੈਰਾ ਰੇਤਾ ਦੇ ਉਹਨਾਂ ਨੇ ਕਬਜ਼ਾ ਕੀਤਾ।
ਕਬਜ਼ੇ ਕੀਤੇ ਉਹਨਾਂ ਨੇ।
ਚਾਰ ਦੀਵਾਰੀ ਵੀ ਉਲਟਾ ਸਰਕਾਰ ਨੇ ਉੱਥੇ ਕਰਵਾ ਕੇ ਦਿੱਤੀ ਹੈ ਤੇ ਉਹ ਤਾਂ
ਜਗ੍ਹਾ ਖਾਲੀ ਹੈ, ਵੇਕੈਂਟ ਹੋ।
ਜਿਹੜਾ 20-25 ਸਾਲ ਤੋਂ ਝੁੱਗੀਆਂ ਝੋਪੜੀਆਂ ਸੀ ਪੱਕੀਆਂ, ਏਸੀ ਲੱਗੇ ਸੀ, ਡਿਸ਼ ਐਂਟੀਨੇ ਲੱਗੇ ਸੀ, ਢਾਬੇ ਬਣੇ ਸੀ, ਫਰਿੱਜਾਂ ਸਭ ਚੁਕਾਤੀਆਂ ਉੱਥੇ। ਹਾਂ, ਜੇ ਕੋਈ ਟਰਾਲੀ ਖੜ੍ਹੀ ਕਰਦਾ ਉੱਥੇ ਥੋੜ੍ਹੀ।
ਨਹੀਂ ਜੀ, ਟਰਾਲੀ ਨਹੀਂ ਜੀ, ਅੰਦਰ ਰੇਤਾ, ਇੱਟਾਂ, ਰੋੜੀ ਸਭ ਕੁਝ ਪਿਆ ਹੋਇਆ।
ਅਸੀਂ ਇਹ ਜਿਹੜੀ ਤੁਹਾਡੀ ਆ ਕੋਈ ਹੈਗੀ ਕੰਪਲੇਂਟ, ਅਸੀਂ ਕੱਲ੍ਹ ਹੀ ਦੇਖ ਲਾਂਗੇ। ਵੈਸੇ ਉਹ ਸਕੂਲ ਬਣ ਰਿਹਾ ਜੀ, ਬਹੁਤ ਜਲਦੀ ਚੱਕ ਦੇਣਗੇ, ਸਕੂਲ ਬਣ ਰਿਹਾ।
Thank you.
ਹੋਰ ਤੁਹਾਡਾ ਕੋਈ ਕੁਐਸਚਨ ਹੋਵੇ, ਤੁਸੀਂ ਸੇਲ ਡਿਪਾਰਟਮੈਂਟ ਬੈਠੇ, ਸਾਡੇ ਈਓ ਸਾਹਿਬ, ਟੈਕਨੀਕਲ ਟੀਮ ਬੈਠੀ ਆ, ਲੀਗਲ ਟੀਮ ਬੈਠੀ ਆ।
ਨਹੀਂ, ਬਸ ਇੰਪਰੂਵਮੈਂਟ ਵਾਸਤੇ ਇਹਨੂੰ ਭ੍ਰਿਸ਼ਟਾਚਾਰ ਮੁਕਤ ਕਰ ਦਿਓ। ਜਿਹੜਾ ਤੁਹਾਡੇ ਨੀਚੇ ਸਟਾਫ ਹੈ ਨਾ ਥੋੜ੍ਹਾ, ਉਹ ਥੋੜ੍ਹਾ ਜਿਹਾ ਪਰੇਸ਼ਾਨ ਕਰਦੇ, ਉਹ ਪਰੇਸ਼ਾਨੀ ਖਤਮ ਕਰ ਦਿਓ।
ਮੈਂ ਤੁਹਾਨੂੰ ਇਹ ਤੁਹਾਡੀ ਮੀਟਿੰਗ ਖਤਮ ਹੋਣ ਤੋਂ ਬਾਅਦ ਤੁਹਾਡੇ ਕਈ ਗੱਲਾਂ ਜ਼ਿਹਨ 'ਚ ਨੇ, ਮੈਂ ਸਮਝਦਾ ਮੈਂ ਫੇਸ ਰੀਡਿੰਗ ਤਾਂ ਮੈਂ ਵੀ ਦੇਖ ਰਿਹਾ।
ਇਹ ਤਾਂ ਨਗਰ ਨਿਗਮ ਉੱਪਰ ਆ
ਤੁਹਾਡੇ ਤੋਂ ਬਾਅਦ ਹੋ ਸਕਦਾ ਮੈਨੂੰ ਤੁਹਾਡੇ ਤੋਂ ਆਊਟਪੁੱਟ ਮਿਲੇ ਤਾਂ ਮੈਂ ਸ਼ਾਇਦ ਦੱਸਾਂ, ਹੋ ਸਕਦਾ ਵੱਧ ਹੀ ਦੱਸਾਂ ਉਹਨਾਂ ਨੂੰ, ਮੈਨੂੰ ਆਹ ਆਊਟਪੁੱਟ ਆਈ ਆ ਵੀ। ਦੇਖੋ, ਮੈਂ ਸਮੇਂ-ਸਮੇਂ ਤੇ ਇੱਕੋ ਗੱਲ ਮੁਲਾਜ਼ਮ ਵੀ ਮੈਂ ਬਤੌਰ ਚੇਅਰਮੈਨ ਨਹੀਂ, ਮੈਂ ਬਤੌਰ ਸੇਵਾਦਾਰ ਹਾਂ। ਮੈਂ ਕਦੀ ਵੀ ਆਮ ਆਦਮੀ ਪਾਰਟੀ ਵਲੰਟੀਅਰ ਤੋਂ ਇਲਾਵਾ ਕਦੀ ਨਹੀਂ। ਜਿੱਥੇ ਮੇਰੀ ਲੋੜ ਪਈ, ਮੈਂ ਤੁਹਾਡੇ ਨਾਲ ਪਰਿਵਾਰਕ ਤੌਰ ਤੇ, ਸਮਾਜਿਕ ਤੌਰ ਤੇ ਖੜ੍ਹਾ। ਜੇ ਕੋਈ ਕਰਪਸ਼ਨ ਦੀ ਗੱਲ ਆ ਗਈ ਤੇ ਮੇਰੇ ਵੱਲੋਂ ਆਸ ਨਾ ਰੱਖਿਓ 1%, 0.1। ਸਾਡੀ ਜ਼ੀਰੋ ਟੋਲਰੈਂਸ ਨੀਤੀ ਆ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ। ਉਹ ਜ਼ੀਰੋ ਟੋਲਰੈਂਸ ਨੀਤੀ ਅਮੈਂਡਮੈਂਟ ਕਰਨੀ ਆ ਵੀ ਇਹ ਨਹੀਂ ਉਹਨੂੰ ਸਿਰਫ ਆਪਾਂ ਗੱਲਾਂ 'ਚ ਹੀ ਰੱਖਣਾ, ਉਹਨੂੰ ਲਾਗੂ ਕਰਨਾ। ਅਗਰ ਕੋਈ ਕੱਲ੍ਹ ਨੂੰ ਪ੍ਰੋਬਲਮ ਆ ਗਈ ਤੇ ਮੇਰੇ ਤੋਂ ਇੱਕ ਪੈਸਾ ਵੀ ਆਸ ਨਾ ਰੱਖਿਓ, ਨਾ ਮੈਂ ਸਾਥ ਦੇਣਾ, ਉਲਟਾ ਮੈਂ ਉਸ ਬੰਦੇ ਦਾ ਸਾਥ ਦੂੰਗਾ ਜਿਹਨਾਂ ਤੁਸੀਂ ਧੱਕਾ ਕਰਦੇ।
ਠੀਕ ਹੈ।
ਲੀਗਲ ਦੇ ਵਿੱਚ ਅਸੀਂ ਤੁਹਾਨੂੰ ਛੋਟਾ ਜਿਹਾ ਇੱਕ ਤੁਹਾਨੂੰ ਦੇਣਾ ਚਾਹੁੰਦੇ ਹਾਂ। ਸਾਡੇ ਜਿਸ ਟਾਈਮ ਵਰਿੰਦਰ ਜੀ, ਚਹਿਲ ਸਾਹਿਬ, ਸਾਡਾ ਸਟਾਫ, ਵਿਕਰਮ ਜੀ, ਸਾਰਿਆਂ ਨੇ ਅਸੀਂ ਰਲ ਕੇ ਹਿੰਮਤ ਕਰਕੇ ਪਿਛਲੇ 3 ਸਾਲ ਦੇ ਵਿੱਚ ਅਸੀਂ ਟੋਟਲ ਆਪਣੀਆਂ ਜ਼ਮੀਨਾਂ ਜਿਹੜੇ ਅਸੀਂ ਛੁਡਾਈਆਂ, ਉਹ ਅਲੱਗ, ਉਹ ਪੀਪੀ ਐਕਟ ਦੇ ਵਿੱਚ ਸੀ ਅਲੱਗ, ਅੱਛੇ ਅੱਛੇ ਬੰਦਿਆਂ ਨੇ ਇਹਨਾਂ ਦੇ ਕਬਜ਼ੇ ਕਰ ਰੱਖੇ ਸੀ, ਸਾਰਿਆਂ ਨੂੰ ਫ੍ਰੀ ਕਰਾਉਣ ਲਈ ਅਸੀਂ ਸਾਰਿਆਂ ਦੇ ਆਰਡਰਸ ਪਾਸ ਕਰਾ ਚੁੱਕੇ ਹਾਂ। ਪਹਿਲੀ ਗੱਲ, ਵਿਦਇਨ ਅ ਫਿਊ ਡੇਜ਼ ਸਾਨੂੰ ਜਿੱਦਣ ਇਲੈਕਸ਼ਨ ਖਤਮ ਹੁੰਦੀ ਹੈ, ਸਾਨੂੰ ਸਾਡੀ ਫੋਰਸ ਮਿਲੇਗੀ, ਤੁਸੀਂ ਦੇਖੋਗੇ ਕਿ ਕਾਫੀ ਜਗ੍ਹਾ ਅਸੀਂ ਖਾਲੀ ਕਰਾਵਾਂਗੇ। ਔਰ ਜਿਸ ਦਿਨ ਅਸੀਂ ਸ਼ੁਰੂ ਕੀਤਾ ਸੀ, ਸਾਡੇ ਕੋਲ ਲੁਧਿਆਣਾ ਡਿਸਟ੍ਰਿਕਟ ਕੋਰਟ ਦੇ 425 case pending C. With the grace of God ਔਰ ਸਾਰਿਆਂ ਦੀ ਰਹਿਨੁਮਾਈ, ਸਾਡੇ ਚੇਅਰਮੈਨ ਸਾਹਿਬ ਦੀ ਪੂਰੇ ਪੁਰਜ਼ੋਰ ਨਾਲ 3 ਸਾਲਾਂ 'ਚ 135 ਕੇਸ ਇੰਪਰੂਵਮੈਂਟ ਟਰੱਸਟ ਜਿੱਤਿਆ ਜੀ। ਵਿਨਿੰਗ ਹੈ 135, 425 ਪੈਂਡਿੰਗ ਸੀਗੇ ਜੀ। ਉਸ ਤੋਂ ਬਾਅਦ ਜਿਹੜੇ ਇਹਦੇ ਵਿੱਚ ਜਿਸ ਤਰ੍ਹਾਂ ਸਾਹਿਬ ਨੇ ਦੱਸਿਆ, ਕਈ ਸੰਮਨ ਹੀ ਨਹੀਂ ਸੀ ਮਿਲਦੇ ਜਾਂ ਬਾਕੀ ਜਿਹੜੇ ਉਹ ਖਰਾਬ ਹੋ ਗਏ ਸੀ, ਅਸੀਂ ਉਹਨਾਂ ਦੀ ਅੱਗੇ ਅਪੀਲਸ ਪਾਤੀ। ਕਈ ਰਿਵਰਟ ਬੈਕ ਹੋ ਕੇ ਵਾਪਸ ਆ ਰਹੇ ਨੇ, ਚਾਹੇ ਉਹ ਆਨਰੇਬਲ ਹਾਈ ਕੋਰਟ ਤੋਂ ਹੋ ਕੇ ਆ ਰਹੇ ਨੇ, ਚਾਹੇ ਆਨਰੇਬਲ ਸੁਪਰੀਮ ਕੋਰਟ ਤੋਂ ਹੋ ਕੇ ਆ ਰਹੇ ਨੇ, ਸਾਰੇ ਰਿਵਰਟ ਬੈਕ ਹੋ ਕੇ ਆ ਰਹੇ ਨੇ। ਸ਼ਾਰਟਲੀ ਅਸੀਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਗਾਰੰਟੀ ਦਿੰਦੇ ਹਾਂ ਕਿ ਲੀਗਲ ਡਿਪਾਰਟਮੈਂਟ ਦੇ ਵਿੱਚ ਅਗਰ ਕੋਈ ਨਜਾਇਜ਼ ਕੁਝ ਕਰੇਗਾ ਤਾਂ ਅਸੀਂ ਉਹਨੂੰ ਛੱਡਾਂਗੇ ਨਹੀਂ, ਕਿਉਂਕਿ ਸਾਡੀ ਲੀਗਲ ਡਿਪਾਰਟਮੈਂਟ ਅੱਜ ਪੂਰੀ ਫੁੱਲੀ ਸਟਰੋਂਗ ਹੈ। We have the good panel of advocates ਔਰ good support of the office. We are doing best to best level of best. ਸਾਡੀ ਜਿਹੜੀ ਟੋਟਲ ਇੰਨੀ ਦੇਰ ਚ ਅਗਰ ਕੋਈ ਸਾਡੇ ਕੋਈ ਪ੍ਰੋਬਲਮ ਕ੍ਰੀਏਟ ਹੋਈ ਹੈ ਜਾਂ ਸਾਡੇ ਜਿਹੜੇ ਪੁਰਾਣੇ ਕੇਸ ਕੋਈ ਲੂਜ਼ ਹੋਏ ਨੇ, ਉਹ ਇਸ ਵਿੱਚ ਹੋਏ ਨੇ ਕਿਉਂਕਿ ਸਾਡੇ ਪਿੱਛੇ ਕਿਸੇ ਨੇ ਪੈਰਵੀ ਨਹੀਂ ਸੀ ਕੀਤੀ, ਪਰ ਉਹਨਾਂ ਨੂੰ ਵੀ ਸਫੀਸ਼ੀਐਂਟ ਕਰਦੇ ਹੋਏ they are only and only 27.
ਅੱਛਾ।
We have done very well.
ਇੱਕ ਮੈਂ ਗੱਲ
Legal department has done his job.
ਹੋਰ ਦੱਸਣੀ, ਜਿੱਦਾਂ ਮੇਰੇ ਕੋਲੇ ਕੰਮ ਹੁੰਦੇ ਸੀ ਤੇ ਮੈਂ ਨੋਟ ਕਰਦਾ ਸੀ। ਕੰਮ ਮੈਂ ਨਾਲ ਦੀ ਨਾਲ ਨਾ ਨੋਟ ਕਰਦਾ ਹੁੰਦਾ ਸੀ ਤੇ ਮੈਂ ਕਹਿ ਸਕਦਾ 85% ਅਸੀਂ ਰਾਤ ਕੱਲ੍ਹ ਉਹਦੀ ਪਰਸੈਂਟੇਜ ਕੱਢੀ ਆ, ਕੋਈ 800, 850 ਮੇਰੇ ਕੋਲ ਐਪਲੀਕੇਸ਼ਨ ਆਈਆਂ ਸੀ, ਜਿਨ੍ਹਾਂ ਦੇ ਵਿੱਚ 700 ਤੋਂ ਉੱਪਰ ਅਸੀਂ ਵਰਕ ਜਿਹੜੇ ਉਹ ਖਤਮ ਕਰ ਚੁੱਕੇ, ਡਨ ਕਰ ਚੁੱਕੇ। ਜਿਹੜੇ ਰਹਿ ਗਏ, ਕੋਈ ਕੋਰਟ ਕੇਸ ਚੱਲਦੇ ਨੇ, ਕਈਆਂ ਦਾ ਜਿਹੜਾ ਨਕਸ਼ਾ ਪੂਰਤੀ ਉਹਨਾਂ ਨੇ ਨਹੀਂ ਕਰਾ ਸਕੇ, ਆਪਣਾ ਨਕਸ਼ਾ ਹੀ ਨਹੀਂ ਪਾਸ ਕਰਿਆ, ਕਈਆਂ ਨੂੰ ਅਸੀਂ ਪੈਸੇ ਦੱਸ ਚੁੱਕੇ ਵੀ ਤੁਹਾਡਾ ਇੰਨਾ ਜੁਰਮਾਨਾ ਬਣਦਾ, ਉਹ ਵਾਪਸ ਦੁਬਾਰਾ ਨਹੀਂ ਆਏ ਸਾਡੇ ਕੋਲ, ਉਹ ਪੈਂਡਿੰਗ ਰਹਿ ਗਏ। 85% ਤੋਂ ਅਬਵ ਅਸੀਂ ਲਗਭਗ ਐਪਲੀਕੇਸ਼ਨਾਂ ਅਸੀਂ ਸਕਸੈਸਫੁਲੀ ਅਸੀਂ ਉਹਨਾਂ ਦਾ ਕੰਮ ਕਰ ਚੁੱਕੇ ਹਾਂ। ਤੁਸੀਂ ਜਦੋਂ ਕੋਈ ਟਰੱਸਟ ਚ ਆਵੇ, ਮੇਰੇ ਸਤਿਕਾਰਯੋਗ ਰਿਸਪੈਕਟਡ ਵੀਰ ਬੈਠੇ ਨੇ, ਇਹਨਾਂ ਨੂੰ ਪੁੱਛ ਕੇ ਦੇਖੋ ਇਹਨਾਂ ਦੇ ਕੰਮ ਕਿੰਨੇ ਪੈਂਡਿੰਗ ਸੀਗੇ, ਜਾਂ ਪਬਲਿਕ ਨੂੰ ਪੁੱਛ ਕੇ ਦੇਖੋ ਕਿੰਨੇ ਕੰਮ ਪੈਂਡਿੰਗ ਸੀ ਤੇ ਕਿੰਨੀ ਦੇਰ ਤੋਂ ਪੈਂਡਿੰਗ ਸੀਗੇ। ਉਹ ਵੀ ਅੱਜ ਬੈਠੇ ਨੇ ਕੁਦਰਤੀ, ਚਲੋ ਸਾਡੇ ਕੋਲ ਲਗਭਗ ਕੰਮ ਸਾਡੇ ਖਤਮ ਹੋਣ ਵਾਲੇ ਨੇ, ਜਿਹੜੇ ਆਉਂਦੇ ਨੇ ਅਸੀਂ ਰੂਟੀਨ ਵਾਈਜ਼। ਔਰ ਮੈਂ ਕਦੀ ਵੀ ਤੁਹਾਡੇ ਮਾਧਿਅਮ ਰਾਹੀਂ ਇਹ ਪਹਿਲਾਂ ਵੀ ਕਿਹਾ, ਹੁਣ ਵੀ ਕਹਿਣਾ ਵੀ ਕਿਸੇ ਦੀ ਸਿਫਾਰਸ਼ ਦੀ ਲੋੜ ਨਹੀਂ, ਇੱਥੋਂ ਤੱਕ ਵੀ ਜਿਹੜਾ ਸਾਡਾ ਡੋਰ ਆ ਉਹਨੂੰ ਨੌਕ ਕਰਨ ਦੀ ਲੋੜ ਨਹੀਂ। ਕਿਉਂਕਿ ਤਕਰੀਬਨ ਮੈਂ ਵੀ ਦੇਖਿਆ, ਮੈਂ ਜਦੋਂ ਕਿਸੇ ਆਫੀਸਰ ਸਾਹਿਬਾਨ ਕੋਲ ਮਿਲਣ ਜਾਂਦਾ ਸੀ ਤੇ ਬਾਹਰ ਖੜਨਾ, ਵੇਟ ਕਰਨੀ ਪੈਂਦੀ ਸੀ। ਮੇਰੇ ਆਫਿਸ ਦੇ ਵਿੱਚ ਤੁਸੀਂ ਵੀ ਅਕਸਰ ਆ ਕੇ ਦੇਖੋਗੇ, ਤੁਹਾਨੂੰ ਕਿਸੇ ਦੀ ਵੇਟ ਕਰਨ ਦੀ ਲੋੜ ਨਹੀਂ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਇਜਾਜ਼ਤ ਦੀ ਲੋੜ ਨਹੀਂ, ਸਿੱਧਾ ਅੰਦਰ ਆ ਸਕਦੇ ਹੋ, ਚਾਹੇ ਸਾਡੀ ਜਿੰਨੀ ਮਰਜ਼ੀ ਜ਼ਰੂਰੀ ਮੀਟਿੰਗ ਚੱਲਦੀ ਹੋਵੇ। ਅਸੀਂ ਅਲਾਉ ਕੀਤਾ ਵੀ ਹਰ ਬੰਦਾ ਪਬਲਿਕ ਦਾ ਅੰਦਰ ਆ ਕੇ ਬੈਠ ਸਕਦਾ, ਕਿਉਂਕਿ ਇਹ ਜਿਹੜਾ ਆਫਿਸ ਆ ਇਹ ਪਬਲਿਕ ਦੇ ਪੈਸਿਆਂ ਦਾ ਵਾ, ਉਹਨਾਂ ਦੇ ਟੈਕਸਾਂ ਦੇ ਪੈਸਿਆਂ ਦਾ ਵਾ, ਨਾ ਕਿ ਸਾਡਾ ਹੈ। ਅਸੀਂ ਸਰਵਿਸ ਪ੍ਰੋਵਾਈਡ ਕਰਕੇ ਦੇਣੀ, ਉਹਨਾਂ ਨੂੰ ਕੰਮ ਕਰਾ ਕੇ ਦੇਣਾ। ਮੈਂ ਦੁਬਾਰਾ ਤੁਹਾਡਾ ਫਿਰ ਇਸ ਗੱਲ ਦਾ ਧੰਨਵਾਦੀ ਹਾਂ, ਤੁਸੀਂ ਹਰ ਵਾਰੀ ਮੇਰੇ ਨਾਲ ਸਹਿਯੋਗ ਕਰਦੇ ਹੋ। ਦੁਬਾਰਾ ਥੋੜਾ ਜਿਹਾ ਲੇਟ ਜ਼ਰੂਰ ਆਪਾਂ ਪੀਸੀ ਕੀਤੀ ਆ, thank you very much. ਤੇ ਇੱਕ ਈਓ ਸਾਹਿਬ, ਐਸਈ ਸਾਹਿਬ ਦੱਸਦੇ ਸੀ ਵੀ ਖੁਸ਼ਖਬਰੀ ਦੋਸਤੋ, ਅਸੀਂ ਜਨਵਰੀ ਦੇ ਵਿੱਚ ਅਟਲ ਅਪਾਰਟਮੈਂਟ ਦੇ ਜਿਹੜੇ ਰਹਿ ਗਏ ਫਲੈਟ ਨੇ, ਉਹ ਵੀ ਅਸੀਂ ਕੰਟੀਨਿਊ ਕਰਾਂਗੇ। ਅਸੀਂ ਉਹਨਾਂ ਦਾ
ਐਪਲੀਕੇਸ਼ਨ ਅਸੀਂ ਕਾਲ ਕਰਕੇ ਨਿਊ ਇਅਰ ਦੇ ਵਿੱਚ
ਲੋਕੀ ਹੁਣ ਦੁਬਾਰਾ ਤੋਂ ਆ ਕੇ ਕਹਿ ਰਹੇ ਕਿ ਅਸੀਂ ਭਰਾਏ ਨਹੀਂ ਸੀ, ਕਿਰਪਾ ਕਰਕੇ ਦੁਬਾਰਾ ਤੋਂ ਭਰਵਾ ਦਿਓ।
ਸਾਹਿਬ, ਆਹ ਸਾਰੇ ਬੰਦੇ ਫਿਰਦੇ ਆ ਪੱਤਰਕਾਰ।